ਅੰਮ੍ਰਿਤਸਰ ਦੇ ਗੁਰੂ ਨਾਨਕਪੁਰਾ ਇਲਾਕੇ ਤੋਂ ਰਿਸ਼ਤਿਆਂ ਨੂੰ ਤਾਰ-ਤਾਰ ਕਰਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਸਹੁਰਿਆਂ ਵੱਲੋਂ ਆਪਣੇ ਜਵਾਈ ਨੂੰ ਤੇਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਜਿਸ ਵਿੱਚ ਪੀੜਤ ਕਸ਼ਮੀਰਪਾਲ ਬੁਰੀ ਤਰ੍ਹਾਂ ਚੁੱਲਸ ਗਿਆ ਇਸ ਮੌਕੇ ਪੀੜਤ ਨੇ ਦੱਸਿਆ ਕਿ ਬੀਤੇ ਦਿਨ ਉਸ ਦਾ ਦੁਬਈ ਦਾ ਵੀਜ਼ਾ ਆਇਆ ਹੈ ਜਿਸ ਤੋਂ ਬਾਅਦ ਜਦੋਂ ਆਪਣੇ ਬੱਚਿਆਂ ਨੂੰ ਮਿਲਣ ਗਿਆ ਤਾਂ ਉਸ ਦੇ ਸਹੁਰਾ ਪਰਿਵਾਰ ਵੱਲੋਂ ਮਿਲ ਕੇ ਉਸ ਤੇ ਪੈਟਰੋਲ ਛਿੜਕ ਕੇ ਉਸ ਨੂੰ ਅੱਗ ਲਗਾ ਦਿੱਤੀ ਗਈ ਇਸ ਸਬੰਧੀ ਪੀੜਤ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਨ੍ਹਾਂ ਨੂੰ ਕਸ਼ਮੀਰਪਾਲ ਦੇ ਸਹੁਰਿਆਂ ਦਾ ਫੋਨ ਆਇਆ ਸੀ ਕਿ ਆਪਣੇ ਪੁੱਤ ਨੂੰ ਲੈ ਜਾਓ ਜਿਸ ਤੋਂ ਬਾਅਦ ਤਾਂ ਉਹਨਾਂ ਨੇ ਤੁਰੰਤ ਕਸ਼ਮੀਰਪਾਲ ਨੂੰ ਹਸਪਤਾਲ ਦਾਖਲ ਕਰਵਾਇਆ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਸ਼ਮੀਰਪਾਲ ਨੂੰ ਨਾ ਮੈਂ ਮਰਨਾ ਹੋਈ ਹੈ ਇਹ ਕਹਾਣੀ ਜਿਵੇਂ ਆਪਣੇ ਬੇਟੇ ਨੂੰ ਟਾਈਮ ਗੰਚੋਂ ਮਿਲਣ ਗਿਆ ਆ ਆਪਣੇ ਸਹੁਰਿਆਂ ਦੇ ਘਰ ਤੇ ਉੱਥੇ ਮੈਨੂੰ ਇੱਕ ਰਾਜੂ ਹੈ ਇੱਕ ਬਬਲੂ ਇੱਕ ਕਮੇੜੀ ਘਰ ਦੀ ਤੇ ਇੱਕ ਰਾਜੂ ਦੀ ਘਰ ਦੀ ਇਹਨਾਂ ਨੇ ਤੇਲ ਪਾਇਆ ਉੱਥੇ ਬੱਤੀ ਬੰਦ ਹੈ ਗਈ ਇਹਨਾਂ ਦੇ ਆਕਾ ਨੂੰ ਰੇ ਦੇ ਅੰਦਰਲੇ ਬੱਚੇ ਜਾ ਪਥਵਾਦ ਦੇ ਵਿੱਚ ਇਹਨਾਂ ਨੇ ਮੇਰੇ بیٹے ਨੂੰ ਫੋਨ ਕਰਾਇਆ ਮੇਰੇ ਭਤੀਜੇ ਨੂੰ ਇੱਥੇ ਘਰ ਮੇਰੇ ਤੇ ਕਹਿੰਦੇ ਵੀ ਇਹਨੂੰ ਆਪਣੇ ਮੁੰਡੇ ਨੂੰ ਚੁੱਕ ਲੈ ਜੇ ਉੱਥੇ 15 ਮਿੰਟ ਮੈਂ ਲੰਮੇ ਪਿਆ ਰਿਆਂ ਇਹਨਾਂ ਦੇ ਘਰੇ ਫਿਰ 15-20 ਮਿੰਟਾਂ ਤੋਂ ਬਾਅਦ ਤੇ ਮੈਨੂੰ ਇਹਨਾਂ ਨੇ ਖੁਲਾਇਆ ਮੇਰੇ ਘਰ ਦੇ ਲੈ ਬੇਹਨਾਂ ਕਿ ਕੀ ਕੀ ਕਾਰਨ ਸੀਗੇ ਕੀ ਤੁਹਾਡੇ ਨਾਲ ਇੰਨੀ ਇੰਨੀ ਹੰਵਾਨੀयत ਤੋਂ ਨਾਲ ਵੱਲ ਗਈ ਤੁਹਾਡੀ ਦਿੱਤੀ ਪਾ ਕੇ ਤੁਹਾਨੂੰ ਸਾੜ ਪਾ 8-9 ਸਾਲ ਦੇਖ ਲਿਓ ਕਿ ਉਹ ਹੋ ਗਿਆ ਉੱਥੋਂ ਦੇ ਨਾਈ ਲੈਂਦੀ ਮੇਰੀ ਵਾਈਫ ਜਿਹੜੀ ਹੈ ਨਾ ਕਹਿੰਦੀ ਮੈਂ ਉੱਥੇ ਹੀ ਰਹਿਣਾ ਪਤਾ ਨਹੀਂ ਕੀ ਉੱਥੇ ਦਾ ਹੈਗਾ ਜੇ ਮੈਨੂੰ ਨਹੀਂ ਪਤਾ ਕੋਈ ਜਿਆਦੇ ਦੇ ਸੰਬੰਧ ਹੈ ਗਿਆ ਮੈਨੂੰ ਕਿਸ ਚੀਜ਼ ਦਾ ਨਹੀਂ ਪਤਾ ਪਰ ਫਿਰ ਵੀ ਮੈਂ ਭਰੋਸਾ ਕਰਕੇ ਇੱਥੇ ਖਲਾਇਆ ਦਾ ਹੀ ਇਹਨੂੰ ਕੋਈ ਗੱਲ ਨਹੀਂ ਕਿੰਨੇ ਸਾਲ ਹੋ ਗਏ ਮੈਰਿਜ ਨੂੰ ਤਕਰੀਬਨ ਤਕਰੀਬਨ 25 ਸਾਲ ਦੇ ਲੱਗੇ ਚੱਕੀ ਹੋਗੇ ਬੱਚੇ ਕਿੰਨੇ ਤੋਂ ਕਿੰਨੇ ਵੱਡੇ ਹਨ ਮੁੰਡਾ ਮੇਰਾ ਲੜਕਾ ਹੋ ਗਿਆ ਪਲੱਸ 2 ਕਰ ਲਈ ਜਨ ਹਾਂਜੀ ਤੇ ਬੇਟੀ ਮੇਰੀ 10ਵੀਂ ਕਲਾਸ ਚ ਬੱਚਿਆਂ ਦਾ ਕਿਦਾਂ ਦਾ ਰਵਈਆ ਤੁਹਾਡੇ ਨਾਲ ਬੱਚਿਆਂ ਨੂੰ ਜੋ ਸਿਖਾਉਗੇ ਮੈਮ ਉਤਰਾਂਦੇ ਹੋਣਾ ਜਦੋਂ ਮੈਨੂੰ ਮਿਲਨੇ ਦੇਣਾ ਤੇ ਕਿਸ ਤਰ੍ਹਾਂ ਦਾ ਡਿਵਾਈਸ ਜਿਸ ਟਾਈਮ ਤੁਹਾਡੇ ਘਰ ਇਹ ਘਟਨਾ ਉਹਨਾਂ ਬਲੋਕ ਕੀਤੀ ਗਈ ਆ ਤੇਲ ਪਾਇਆ ਗਿਆ ਵਾ ਇਹਨੇ ਬੁਰੀ ਤਰ੍ਹਾਂ ਨਾਲ ਘੜਨ ਨੂੰ ਸਾੜਿਆ ਗਿਆ ਉਸ ਟਾਈਮ ਤੁਹਾਡਾ ਡਿਵਾਈਸ ਕਿੱਥੇ ਸੀ ਘੜੇ ਗਲੇ ਗਲੇ ਦੇ ਵਿੱਚ ਬੋਲ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ ਕੋ ਉਹਨਾਂ ਦੇ ਨਾਲ ਨਾਲ ਹੀ ਹੋਈ ਹੈ ਬੱਬਲ ਦੀ ਨਾਲ ਵਾਲੀ ਕੀ ਕੋਣ ਹੈ ਕਿਸ ਜਿਨ੍ਹਾਂ ਨੇ ਤੇਲ ਪਾਇਆ ਤੁਹਾਡੇ ਉੱਤੇ ਇੱਕ ਇੱਕ ਮੇਰੀ ਘਰ ਦੀ ਹੈ ਘਰ ਦੀ ਦੇ ਦੋ ਭਤੀਜੇ ਆ ਗਿਆ ਰਾਜੂ ਤੇ ਬੱਬਲੂ ਇੱਕ ਰਾਜੂ ਦੀ ਕਰਦੀ ਹੈ ਇਹ ਰਾਜੂ ਤੇ ਬਗਲ ਕੋਣ ਹੈ ਇਹ ਦੋਨੇ ਆਪਸ ਭਰਾ ਹੈਗੇ ਠੀਕ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਦਿੱਤੀ ਮੈਂ ਉਸ ਦਿਨ ਬਿਆਨ ਆਪਣੇ ਪੁਲਿਸ ਪ੍ਰਸ਼ਾਸਨ ਦੇ ਦਿੱਤੇ ਜੇ ਮੋਰਗ ਹਾਡੇ ਕੋਈ ਸੁਣਵਾਇ ਨਹੀਂ ਜਿਹਹੋਂ ਦੇ ਉਸ ਤੋਂ ਕਹਿੰਦੇ ਫਿਰ 24 ਘੰਟੇ ਬਾਅਦ ਤੁਹਾਡੀ ਸੁਣਵਾਈ ਹੋਏ ਕਿ 24 ਘੰਟਾ ਬਾਅਦ ਅਸੀਂ ਰਿਪੋਰਟ ਫਿਰ ਇਹਨਾਂ ਮੇਰੇ ਬ੍ਰਦਰ ਠੀਕ ਹੈ ਨਾ ਤਾਂ ਉਹ ਕਹਿੰਦੇ ਨੇ ਵੀ ਤੁਹਾਡੇ ਨਾਲ ਅਗਲੇ ਦਿਨ ਕੱਲ ਨੂੰ ਤੁਹਾਨੂੰ ਇਨਫੋਰਮ ਕੀਤਾ ਜਾਏਗਾ ਅੱਜ ਬਾਅਦ ਵਿੱਚ ਫੇਰ ਪਤਾ ਨਹੀਂ ਹੋਰ ਨਾ ਕੋਈ ਗੱਲ ਨਹੀਂ ਹੋਈ ਮੇਰਾ ਬ੍ਰਦਰ ਗਿਆ ਵਾ ਕੀ ਹੋਇਆ ਕੀ ਨਹੀਂ ਮੈਨੂੰ ਇਹਦੇ ਬਾਰੇ ਨਹੀਂ ਕੋਈ ਕੀ ਕੀ ਮੰਗਦੇ ਹੋ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਢਿਲ ਵਰਤੀ ਜਾ ਰਹੀ ਹੈ ਹਾਂਜੀ ਬਿਲਕੁਲ ਢਿਲ ਵਰਤੀ ਜਾਂਦੀ ਹੈ ਮੈਮ ਨਾ ਅਗਲੇ ਜੇ ਪੁਲਿਸ ਪ੍ਰਸ਼ਾਸਨ ਅੱਡਾ ਠੀਕ ਹੋਏ ਤੇ ਮੈਂਟਾਂ ਦੇ ਵਿੱਚੋਂ ਕੋਈ ਸੌਲਵ ਕਰ ਸਕਦਾ ਕੀ ਕੀ ਫੀਲ ਕਰਨਾ ਚਾਹੋਗੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਮੇਰਾ ਨਾਮ ਭਜਨ ਸਿੰਘ ਹੈ ਕਿਰਸਤਾ ਦੱਸੋ ਇਹ ਮੇਰਾ ਬড় ਬੇਰਾ ਛੋਟਾ ਹੈ। ਬড় ਬੇਰਾ ਹਾਂਜੀ ਕੀ ਕਾਰਨ ਰੇ ਇਹਨਾਂ ਦੇ? ਇਹ ਮੈਨੂੰ ਕੋਈ ਡਿਸਟ੍ਰਿਬਿਊਟਰ ਇਹਨਾਂ ਦੇ ਘਰ ਦੇ ਦਾ ਤੇ ਇਹਨਾਂ ਦਾ ਚੱਲ ਰਿਹਾ। ਤੇ ਤੈਨੂੰ ਬਥੇਰਾ ਸਮਝਾਈਦਾ ਕਿ ਤੂੰ ਛੱਡ ਦੇ ਖਰਾ ਇਹਦੇ ਬਾਹਰ ਜਾਣਾ ਸੀ ਤੇ ਬਾਹਰ ਕਰਕੇ ਬੇਟੀ ਨੂੰ ਆਪਣੇ ਨੂੰ ਮਿਲ ਚਲਾ ਗਿਆ। ਤੇ ਉੱਥੇ ਹਾਂਜੀ ਹਾਂਜੀ ਤੇ ਵਿਆਹ-ਗੁਆਚਾ ਸੇ ਲੱਗ ਗਿਆ ਦਾ ਸੀ ਇਹਨਾਂ ਦਾ ਤੇ ਉਹਨਾਂ ਨੂੰ ਸ਼ਾਇਦ ਪਤਾ ਲੱਗ ਗਿਆ ਦਾ ਸੀ ਤੇ ਇਹ ਉੱਧਰ ਗਿਆ ਵਾ ਤੇ ਇਹ ਉੱਥੇ ਸਾਨੂੰ ਤੇ ਨਹੀਂ ਪਤਾ ਕਿ ਕੀ ਹੋਇਆ ਇਹ ਤੇ ਇਹਨੂੰ ਹੀ ਪਤਾ ਨਾ ਇਹਨੂੰ ਪਤਾ ਇੱਥੋਂ ਅਸੀਂ ਚੁੱਕ ਕੇ ਤੇ ਘਰ ਲੈ ਆਂਦਾ ਇੱਥੇ ਹਸਪਤਾਲ ਆਂਦਾ ਹਸਪਤਾਲੋਂ ਟ੍ਰੀਟਮੈਂਟ ਚਾਲੂ ਕਰਾ ਕੇ ਫੇਰ ਆਪਾਂ ਗਏ ਆਂ ਉੱਥੇ ਚੌਕੀ ਚੌਕੀ ਉਹਨਾਂ ਨੂੰ ਨਾਲ ਲੈ ਕੇ ਆਇਆ ਇਹਨਾਂ ਦੇ ਬਿਆਨ ਦੁਆਏ ਆ ਤੇ ਬਾਅਦ ਦੇ ਵਿੱਚ ਅੱਜ ਪਹਿਲੀ ਤਰੀਕ ਦੇ ਇਹ ਹੋਇਆ ਦਾ ਚਾਂਸ ਤੇ ਅਜੇ ਤੱਕ ਸਾਡੀ ਕੋਈ ਸੁਣਾਈ ਨਹੀਂ ਦਿੱਜਿਆ ਮੈਂ ਪਰਸੋਂ ਗਿਆ ਵਾਂ ਤੇ ਕਹਿੰਦੇ ਨੇ ਉਲਟੀ ਕਾਰਵਾਈ ਤੁਹਾਡੇ ਤੇ ਹੋਣੀ ਆ ਉਹਨੇ ਆਪ ਤੇਲ ਪਾਇਆ ਜੇ ਇਹਨੇ ਆਗ ਤੇਲ ਪਾਇਆ ਤੇ ਜੇ ਇਹਨਾਂ ਕੋਲ ਵੀਡੀਓ ਕੋਈ ਹੈਗੀ ਆ ਤੇ ਸਾਨੂੰ ਦਿਖਾਉਣ ਅਸੀਂ ਤੀਸ ਵਾਪਸ ਲੱਲਾਂਗੇ ਜੇ ਨਹੀਂ ਹੈਗੀ ਤੇ ਆਡੀ ਬੰਦੀ ਕਾਰਵਾਈ ਹੋਣੀ ਚਾਹੀਦੀ ਕਿੰਨਾ ਲੋਕ ਆ ਗਿਆ ਕਿੰਨਾ ਇਹ ਪੁਲਿਸ ਵਾਲਿਆਂ ਲੋਕ ਆ ਗਿਆ ਹਾਂਜੀ ਪੁਲਿਸ ਤੋਨਾ ਪੇਡਾ ਲੱਗਾ ਇਹ ਗੇਟੇ ਤੀਮਾ ਜੀ ਮੈਡਮ ਇਹ ਜਿਹੜਾ ਕਾਰਵਾਈ ਹੋਣੀ ਹੈ ਨਾ ਇਹਦੇ ਵਿੱਚ ਜਿਹੜਾ ਵਿਜੇ ਵਿਜੇ ਕੁਮਾਰ ਆ ਨਾ ਇਹਦੇ ਨਾਲ ਇਹਦੀ ਘਰ ਵਾਲੀ ਦੇ ਨਾਲ ਕਸ਼ਮੀਰ ਸਿੰਘ ਦੀ ਇਹ ਨਜਾਇਜ਼ ਸਬੰਧ ਨੇ ਇਸੇ ਕਰਕੇ ਇਹ ਉਧਰੋਂ ਆਉਂਦਾ ਨਾ ਨਹੀਂ ਲੈਂਦੀ ਅਸੀਂ ਪੰਜ ਵਾਰੀ ਤੇ ਗਏ ਆ ਉਹਨੂੰ ਲੈਣ ਤੇ ਨਹੀਂ ਆਈਏ ਤੇ ਇਹਦੇ ਨਜਾਇਜ਼ ਸਬੰਧ ਨੇ ਤੇ ਤਾਂ ਕਰਕੇ ਨਹੀਂ ਆਉਂਦੀ ਪਈ ਤੇ ਅਸੀਂ ਇਹਨਾਂ ਤੋਂ ਕਹਿੰਨੇ ਆ ਵੀ ਹਨੂੰ ਇਨਸਾਫ ਦਵਾਇਆ ਜਾਏ ਵਿਜੇ ਕੁਮਾਰ ਜਿੱਦੋਂ ਉਹਨੇ ਤੇਲ ਨਾਲ ਅੱਗ ਲਾਈ ਆ ਨਾ ਉਹ ਸਾਰਾ ਬਾਹਰ ਵੀ ਆਇਆ ਦਾ ਜੇ ਕੋਈ ਕੈਮਰਾ ਗਲੀ 'ਚ ਲੱਗਾ ਤੇ ਉਥੋਂ ਕਢਾ ਕੇ ਤੁਸੀਂ ਦੇਖ ਸਕਦੇ ਜੀ ਉਹ ਨਾਲ ਹੀ ਜਦੋਂ ਇਹਨੇ ਤੇਲ ਪਾ ਕੇ ਅੱਗ ਲਾਈਏ ਕਹਿੰਦੇ ਉਹ ਵੀ ਬਾਹਰ ਹੀ ਇੱਕ ਮਾਤਾ ਜੀ ਹੈਗੇ ਉਹਨੇ ਬੋੜੀ ਪਾ ਦਿੱਤੀ ਤੇ ਉਹਨੇ ਕੁਝ ਨਹੀਂ ਕੀਤਾ ਇੱਕ ਮਾਰ ਦੀ ਸਾਜਿਜ ਦੇ ਤਹਿਤ ਹੀ ਸਾਰਾ ਕੁਝ ਹੋਇਆ ਵਾ ਇਹ ਉਹਦਾ ਕੋਈ ਕਰ ਹੀ ਨਹੀਂ ਸਕਦਾ ਇਹ ਸਾਰਾ ਕੁਝ ਉਹਦਾ ਰਟੀ ਰਚੀ ਮਿਚੀ ਚਾਲ ਹੈਗੀ ਉਹਨਾਂ ਦੀ ਹਾਂਜੀ ਕੀ ਫੀਲ ਕਰਨਾ ਚਾਹੋਗੇ ਬਣਾ ਹਾਨੂੰ ਇਨਸਾਫ ਚਾਹੀਦਾ ਜੋ ਹੈਗੀ ਤੁਹਾਨੂੰ ਸਲੀਅਤ ਮੈਂ ਗੱਲ ਦੱਸਦੀ ਇਹਨੂੰ ਅਸੀਂ ਝੁੱਕ ਕੇ ਮੈਂ ਮੰਜੀ ਤੇ ਉਹਨਾਂ ਦੇ ਘਰ ਹੀ ਪਿਆਦਾ ਸੀ ਜਦੋਂ ਮੈਂ ਝੁੱਕ ਕੇ ਆਂਦਾ ਹਾਂ ਮੈਂ ਮੈਡਮ ਮੈਨੂੰ ਇਨਸਾਫ ਮਿਲਣਾ ਚਾਹੀਦਾ ਹਨ ਆ ਵੇਹ ਲੋ ਹਾਲਾਤ ਕੀ ਨੇ ਆਪਣੇ ਭਰਾਵਾਂ ਤੋਂ ਵੱਧ ਕੀ ਹੁੰਦਾ ਵੇ ਤੇ ਇਹ ਹਾਲਾਤ ਵੇਹ ਲੋ ਕਹੀਂ ਉਹਦਨ ਦੀ ਸਾਡਾ ਪਿੰਡ ਜਿਹੜਾ ਹੈਗਾ ਸਾਡਾ ਘਰ ਉੱਥੇ ਵੀ ਟੁੱਟ ਗਿਆ ਦਾ ਸਾਰਾ ਹੀ ਤੇ ਅਹੀਂ ਪੈਂਡਮੀ ਨਹੀਂ ਜਾ ਸਕਦੇ ਦੋ ਬ੍ਰਦਰ ਮੇਰੇ ਸ਼੍ਰੀਨਗਰ ਫਸੇ ਪਏ ਨੇ ਉਹ ਰਸਤੇ ਤੋਂ ਆ ਨਹੀਂ ਸਕਦੇ ਤੇ ਮੈਂ ਕੱਲਾ ਇੱਥੇ ਕਲ ਪੰਡਿਆ ਤੇ ਜੇ ਮੈਂ ਪੁਲਿਸ ਵਾਲਿਆਂ ਨਾਲ ਜਾਣਾ ਉਹ ਉਲਟਾ ਕਹਿ ਦੇ ਨੇ ਤੁਹਾਡੇ ਤੇ ਕੇਸ ਕਰ ਦੇਣ ਇਹ ਕੋਈ ਚੰਗੀ ਗੱਲ ਥਰੀ ਮੇਰਾ ਮਾਨੇਪੁਰ ਹੈਗਾ ਕਲਾਂ ਪਿੰਡ ਤੋਂ ਆਏ ਦੇ ਆ ਪਰ ਇੱਥੇ ਅਸੀਂ ਘਰ ਬਣਾਇਆ ਦਾ ਆਪਣਾ ਉਹਦੇ ਸਾਰੇ ਪਰਿਵਾਰ ਨੇ ਹੀ ਤੇਲ ਪਾ ਕੇ ਉਹਨਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਕੀ ਕਹਿਣਾ ਚਾਹੁੰਗੇ ਇਸ ਮਾਮਲੇ ਵਿੱਚ ਇਹਦੇ ਵਿੱਚ ਜੀ 1925 ਨੂੰ ਗਰਮੀਤ ਕੌਰ ਵਾਈਫੋ ਕਸ਼ਮੀਰ ਕਸ਼ਮੀਰ ਸਿੰਘ ਜਿਹੜਾ ਡੈਮ ਗੰਦੀ ਜਿਹੜਾ ਨਾਲ ਹੀ ਆ ਇਹ ਆਪਣੇ ਪੇਕੇ ਪਰਿਵਾਰ ਰਹਿ ਰਹੀ ਹੈ ਜੀ ਆਪਣੇ ਇਹਦੇ ਆਪਣੇ ਹਸਬੰਡ ਜਿਹੜੇ ਆ ਇਹ ਦਾ ਗੁਰੂ ਨਾਨਕਪੁਰਾ ਰਹਿਣ ਵਾਲਾ ਉਹਦੇ ਨਾਲ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਵਾ ਕ੍ਰੀਮ 6 ਸਾਲ ਤੋਂ ਜਿਹੜੀ ਆਪਣੇ ਬੱਚੇ ਲੈ ਕੇ ਪੀਕੇ ਪਰਿਵਾਰ ਡੈਮਗੰਜ ਰਹਿਣ ਦੀ ਹੈ ਮਿਤੀ 1.9 ਨੂੰ ਇਹਨਾਂ ਨੇ ਜਿਹੜਾ ਕਸ਼ਮੀਰਪਾਲ ਆ ਇਹਨ ਆ ਕੇ ਆਪੇ ਮਿੱਟੀ ਦੀ ਤੇਲ ਦੀ ਬੋਤਲ ਲੈ ਕੇ ਆਪਣੇ ਤੇ ਤੇਲ ਪਾ ਕੇ ਸਾਰੇ ਪਰਿਵਾਰ ਦੇ ਵਿੱਚ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਉਸ ਸਬੰਧੀ ਜਿਹੜਾ ਵਾ ਪਹਿਲਾਂ ਇੱਕ ਕੰਪਲੇਂਟ ਜਿਹੜੀ ਗਰਮੀਤ ਕੌਰ ਵਾਲੀ ਮਸੂਲ ਹੋ ਚੁੱਕੀ ਸੀ ਤੇ ਰਾਤ ਕੀ 11:30 ਵਜੇ ਦ੍ਰਿਸ਼ਟੀ ਹਸਪਤਾਲ ਤੋਂ ਸਾਨੂੰ ਚਿੱਠੀ ਆਈ ਸੀ ਵੀ ਕਸ਼ਮੀਰਪਾਲ ਦੇ ਉੱਥੇ ਬਰਨ ਕੇਸ ਕਰਕੇ ਦਾਖਲ ਵਾ ਕਾਰਵਾਈ ਕਰੋ ਜੋ ਮੌਕੇ ਤੇ ਪੁੱਜ ਕੇ ਉਹਦੇ ਕਸ਼ਮੀਰਪਾਲ ਦੇ ਜਿਹੜੇ ਬਿਆਨ ਡਾਕਟਰ ਸਾਹਿਬ ਕੋਲ ਫਿੱਟ ਲਖਾ ਕੇ ਬਿਆਨ ਹਾਸਲ ਕੀਤੇ ਜੋ ਉਸਬੰਧੀ ਦਰਖਾਸਤ ਵੀ ਮਸੂਲ ਹੋ ਗਈ ਸੀ ਜੋ ਇਹਦੀ ਤਫਤੀਸ਼ ਚੱਲ ਰਹੀ ਆ ਜੋ ਵੀ ਤੱਥ ਸਾਹਮਣੇ ਆ ਉਸ ਉੱਪਰ ਕਾਰਵਾਈ ਕੀਤੀ ਜਾਏਗੀ ਸਰ ਜਿਹੜਾ ਕਸ਼ਮੀਰ ਪਾਲ ਆ ਉਹਦੇ ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਪੁਲਿਸ ਵੱਲੋਂ ਜੋ ਵੀ ਇਹਨਾਂ ਨੇ ਬਿਆਨ ਲਿਖਾਏ ਆ ਕਸ਼ਮੀਰ ਪਾਲ ਨੂੰ ਕਿਸੇ ਨੇ ਥੇਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ। ਕਸ਼ਮੀਰ ਪਾਲ ਆਪ ਹੀ ਸਾਰੇ ਪਰਿਵਾਰ ਨੂੰ ਡਰਾਉਣ ਵਾਸਤੇ ਆਪਣੀ ਘਰ ਦੀ ਨੂੰ ਬੱਚਿਆਂ ਨੂੰ ਵਾਪਸ ਘੜਨਾ ਚਾਹੁੰਦਾ ਡਰਾ ਕੇ। ਇਸ ਸਬੰਧੀ ਤਫ਼ਤੀਸ਼ ਚੱਲ ਰਹੀ ਆ ਜੋ ਵੀ ਤੱਤ ਸਾਹਮਣੇ ਆਏ ਕਾਰਵਾਈ ਕੀਤੀ ਜਾ।